ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ। ਤੇ ਬਚਨ ਕੀਤਾ, ਕਹਿਣ ਲੱਗੇ ਸਰੀਰ ਦਾ ਮਾਣ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ, ਨਾ ਪੈਸੇ ਦਾ, ਪਰਿਵਾਰ ਦਾ, ਜਾਤ ਪਾਤ ਦਾ, ਬਰਾਦਰੀ ਦਾ, ਕਦੇ ਵੀ ਇਸ ਚੀਜ਼ ਦਾ ਮਾਣ ਨਾ ਕਰੋ ਕਿ ਮੇਰੀ ਇੰਨਾ ਉੱਚਾ ਸਾਡਾ ਪਰਿਵਾਰ ਹੈ ਜਾਂ ਮੇਰੀ ਇੰਨੀ ਇੰਨੀ ਉੱਚੀ ਜਾਤ ਹੈ ਸਾਡੀ, ਅਸੀਂ ਉੱਚੇ ਹਾਂ ਦੂਜੇ ਨੀਵੇਂ ਹਨ। ਇੱਥੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿਣ ਲੱਗੇ ਪਤਾ ਨਹੀਂ ਕਿੰਨੀ ਕੁ ਵਾਰ ਤੂੰ ਕਿਹੜੀਆਂ-ਕਿਹੜੀਆਂ ਜਾਤਾਂ ਪਾਤਾਂ ਦੇ ਵਿੱਚ ਜਨਮ ਲਿਆ, ਕਈ ਵਾਰੀ ਕਈਆਂ ਦਾ ਬੇਟਾ ਬਣਿਆ, ਕਈਆਂ ਦਾ ਪਿਤਾ ਬਣਿਆ। ਬਚਨ ਕੀਤਾ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕਈ ਵਾਰ ਤੈਨੂੰ ਕਿਸੇ ਥਾਂ ਤੇ ਜਨਮ ਮਿਲਿਆ, ਕਦੇ ਤੂੰ ਕੁਛ ਬਣ ਗਿਆ, ਕਦੇ ਕਈ ਬਣ ਗਿਆ, ਕਦੇ ਕੋਈ ਰੂਪ, ਕਦੇ ਛੋਟਾ ਘਰ ਮਿਲ ਗਿਆ, ਕਦੇ ਵੱਡਾ ਘਰ ਮਿਲ ਗਿਆ, ਕਦੇ ਕੋਈ ਜਨਮ ਮਿਲੇਗਾ, ਕਦੇ ਕੋਈ ਸਰੀਰ ਮਿਲ ਗਿਆ, ਕਦੇ ਕੋਈ ਸਰੀਰ ਮਿਲ ਗਿਆ। ਪਤਾ ਨਹੀਂ ਕਿੰਨੀ ਕੁ ਵਾਰ ਕਿੰਨਿਆਂ ਕਦੇ ਬੇਟੇ ਬਣੇ, ਕਿੰਨੇ ਕੋ ਬਾਪ ਬਣੇ, ਕਿੰਨੇ ਕੋ ਘਰ ਪਏ ਬਣੇ। ਇਹ ਖੇਡ ਬਹੁਤ ਵੱਡੀ ਹੈ। ਤੇ ਮਾਣ ਕਾਹਦਾ, ਫਿਰ ਹੰਕਾਰ ਕਾਹਦਾ?